ਦੋ ਹਜ਼ਾਰ ਪੱਚੀ, ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਬੱਚੇ ਇਦਾਂ ਦੇ ਨੇ ਜਿਨ੍ਹਾਂ ਨੇ ਆਪਦੀ ਪਲੱਸ ਟੂ ਦੇ ਵਿੱਚ ਮੈਡੀਕਲ ਸਟਰੀਮ ਨੂੰ ਯੈਸ ਕੀਤਾ ਸੀ, ਮੈਡੀਕਲ ਸਟਰੀਮ ਦੇ ਵਿੱਚ ਐਗਜ਼ਾਮ ਦੇ ਚੁੱਕੇ ਨੇ and now they are thinking ਕਿ ਕਿਹੜੀ ਕੰਟਰੀ ਦੇ ਵਿੱਚ ਜਾ ਕੇ ਉਹ ਆਪਦਾ ਕਰੀਅਰ ਐਸਟੈਬਲਿਸ਼ ਕਰ ਸਕਦੇ ਆ। ਸੋ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਪ੍ਰੋਵਿੰਸ ਦੀ ਗੱਲ ਕਰੀਏ, ਤਾਂ ਬਹੁਤ ਬੱਚੇ ਇਦਾਂ ਦੇ ਨੇ ਜਿਨ੍ਹਾਂ ਨੂੰ ਹਮੇਸ਼ਾ ਇੱਕ ਕੈਨੇਡਾ ਹੀ ਫਸਟ ਚੋਇਸ ਲੱਗਦੀ ਸੀ, ਬਟ ਫॉर ਸਮ ਰੀਜ਼ਨ ਜੋ ਵੀ ਪਿੱਛੇ ਕੈਨੇਡਾ ਦੀ ਸਿਚੁਏਸ਼ਨ ਰਹੀ ਆ, ਤਾਂ ਉਹਨੂੰ ਲੈ ਕੇ ਕਿਤੇ ਨਾ ਕਿਤੇ ਬੱਚੇ ਅੱਜ ਡਾਊਟ ਦੇ ਵਿੱਚ ਨੇ ਕਿ will today Canada be the first choice regarding our career in healthcare, nursing, or whatever field associated with these aspects? So welcome to this YouTube video. U L O Education ਉਹ ਬ੍ਰਾਂਡ ਹੈ ਜਿਸ ਤੇ ਹਰ ਬੱਚਾ ਟਰਸਟ ਕਰ ਸਕਦਾ for transparency in their work, guiding them to study abroad, and ਇੱਕ ਬਹੁਤ ਵੱਡ- ਵਧੀਆ ਕਰੀਅਰ ਪਲਾਨ ਅਸੀਂ ਤੁਹਾਨੂੰ ਡਿਜ਼ਾਈਨ ਕਰਕੇ ਦਿੰਦੇ ਹਾਂ according to your needs, according to your eligibility. ਤੁਸੀਂ ਕਿੱਥੇ ਅਪਲਾਈ ਕਰ ਸਕਦੇ ਹੋ, ਕਿਹੜੀ ਯੂਨੀਵਰਸਿਟੀ ਦੇ ਵਿੱਚ ਜਾ ਸਕਦੇ ਹੋ ਐਂਡ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਕਿੱਦਾਂ ਦੀ ਪਲੈਨਿੰਗ ਲੈ ਕੇ ਚੱਲ ਸਕਦੇ ਹੋ, ਸੋ that ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਹੋ, ਰਿਗਾਰਡਲੈਸ ਉੱਥੇ ਕੋਈ ਵੀ ਚੇਂਜਸ ਆਉਣ, ਤਾਂ ਤੁਹਾਡਾ ਇੱਕ ਕਰੀਅਰ ਜਿਹੜਾ ਵਾ ਉਹ ਐਸਟੈਬਲਿਸ਼ ਹੋ ਸਕੇ, ਤੁਸੀਂ ਆਪਦੇ ਪੈਰਾਂ ਤੇ ਖੜੇ ਹੋ ਸਕੋ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰੂੰਗਾ ਉਹਨਾਂ ਆਪਸ਼ਨਸ ਬਾਰੇ ਜਿਹੜੇ ਬੱਚੇ ਹੈਲਥ ਕੇਅਰ ਦੇ ਵਿੱਚ ਲੈ ਸਕਦੇ ਆ, ਨਰਸਿੰਗ ਦੇ ਵਿੱਚ ਲੈ ਸਕਦੇ। ਖਾਸ ਕਰਕੇ ਅੱਜ ਵਾਲੀ ਜਿਹੜੀ ਵੀਡੀਓ ਆ, ਉਹ ਜਿਹੜੇ ਬੱਚਿਆਂ ਨੇ ਟਵੈਲਥ ਦੇ ਵਿੱਚ ਆਪਦੀ ਮੈਡੀਕਲ ਸਟਰੀਮ ਚੂਜ਼ ਕੀਤੀ ਸੀ, ਅ, ਜਿਨ੍ਹਾਂ ਨੇ ਆਪਦੀ ਟਵੈਲਥ ਕੰਪਲੀਟ ਕੀਤੀ ਆ ਮੈਡੀਕਲ ਸਟਰੀਮ ਦੇ ਵਿੱਚ, ਉਹਨਾਂ ਵਾਸਤੇ ਬਹੁਤ ਖਾਸ ਹੋਣ ਵਾਲੀ ਹੈ, because ਇਸ ਵੀਡੀਓ ਦੇ ਵਿੱਚ ਤੁਸੀਂ ਯੂਕੇ ਦੇ ਵਿੱਚ ਕਿਹੜੀਆਂ-ਕਿਹੜੀਆਂ ਡਿਗਰੀਜ਼ ਲੈ ਸਕਦੇ ਹੋ, ਤੁਹਾਡੇ ਕੋਲ ਕੀ ਕੀ ਆਪਸ਼ਨਸ ਨੇ, ਮੈਂ ਸਾਰੀ ਦੀ ਸਾਰੀ ਜਿਹੜੀ ਅ, ਇੱਕ ਲਿਸਟ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇ ਰਿਹਾ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਜੇ ਤੁਸੀਂ ਅਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਇਹ ਆ because ਕੁਝ ਸਮੇਂ ਪਹਿਲਾਂ, ਕੁਝ ਮੰਥਸ ਪਹਿਲਾਂ National Health Services of U K ਉਹਨਾਂ ਨੇ ਇੱਕ ਰਿਪੋਰਟ ਜਾਰੀ ਕੀਤੀ ਸੀ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਇਹ ਕਿਹਾ ਸੀਗਾ ਕਿ there are fifty-one patients to one nurse, ਯਾਨੀ ਜਿਹੜੀ ਰੇਸ਼ੋ ਹੈ ਨਰਸਿਸ ਦੀ ਪੇਸ਼ੈਂਟਸ ਦੀ, ਤਾਂ ਉਹ fifty-one to fifty-one patients to one nurse ਹੈ। That means U K ਦੇ ਵਿੱਚ ਹਜੇ ਵੀ ਨਰਸਿਸ ਦੀ ਡਿਮਾਂਡ ਇੰਨੀ ਕੁ ਜ਼ਿਆਦਾ ਹੈ ਕਿ ਹਜੇ ਉਹ ਉਸ ਡਿਮਾਂਡ ਨੂੰ ਪੂਰਾ ਨਹੀਂ ਕਰ ਪਾਏ। ਤਾਂ ਬਹੁਤ ਸਾਰੇ ਜਿਹੜੇ ਇੰਡੀਅਨ ਸਟੂਡੈਂਟਸ ਨੇ, ਉਹਨਾਂ ਕੋਲੇ ਬਹੁਤ ਵੱਡੀ ਓਪਰਚੁਨਿਟੀ ਆ ਕਿ ਉਹ ਯੂਕੇ ਦੇ ਵਿੱਚ ਜਾ ਕੇ ਆਪਦਾ ਮੈਡੀਕਲ ਦੇ ਵਿੱਚ ਕਰੀਅਰ ਪਰਸੂ ਕਰ ਸਕਦੇ ਆ। ਐਂਡ ਜੇ ਤੁਸੀਂ ਅੱਜ ਵੀ ਸੈਲਰੀ ਸਲੈਬਸ ਦੀ ਗੱਲ ਕਰੋ, ਮਿਨੀਮਮ ਥ੍ਰੈਸ਼ਹੋਲਡ ਜਿਹੜਾ ਵਾ ਸੈਲਰੀ ਦਾ, ਇਨਕਮ ਦਾ, ਤਾਂ ਤੀਹ ਹਜ਼ਾਰ ਪਾਉਂਡ ਤੋਂ ਸਟਾਰਟ ਹੋ ਰਹੀਆਂ ਨੇ ਸੈਲਰੀਜ਼ ਉਹਨਾਂ ਦੀਆਂ, ਜਿਹੜੇ ਜਾਂ ਤਾਂ ਐਜ਼ ਅ ਰਜਿਸਟਰਡ ਨਰਸ ਕੰਮ ਕਰ ਰਹੇ ਨੇ ਜਾਂ ਫਿਰ ਆਪਦੇ ਆਪਦੇ ਫੀਲਡਸ ਦੇ ਵਿੱਚ ਵੱਖਰੀ ਵੱਖਰੀ ਜੌਬ, ਇੱਕ ਗ੍ਰੈਜੂਏਟ ਲੈਵਲ ਤੇ ਜੌਬ ਕਰ ਰਹੇ ਨੇ, ਤਾਂ ਉਹਨਾਂ ਨੂੰ ਮਿਨੀਮਮ ਜਿਹੜੀ ਪ੍ਰੋਮਿਸ ਕੀਤੀ ਹੋਈ ਸੈਲਰੀ ਮਿਲ ਰਹੀ ਹੈ, that is thirty thousand pounds. ਤਾਂ it's a very good start. ਜੇ ਤੁਸੀਂ ਮੈਡੀਕਲ ਸਟਰੀਮ ਕਰ ਚੁੱਕੇ ਹੋ, ਹੁਣ ਤੁਸੀਂ ਆਪਦੀ ਆਈਲੈਟਸ ਪੀਟੀਈ ਕਰ ਰਹੇ ਹੋ ਜਾਂ ਕਰ ਚੁੱਕੇ ਹੋ, ਤਾਂ ਤੁਹਾਡੇ ਕੋਲ ਇੱਕ ਗੋਲਡਨ ਓਪਰਚੁਨਿਟੀ ਹੈ that you can consider United Kingdom as your next destination for your higher education in medical.
ਜੇ ਤੁਸੀਂ ਇੰਡੀਆ ਦੇ ਵਿੱਚ ਹੀ ਨਰਸਿੰਗ ਦਾ ਕੋਈ ਵੀ ਡਿਪਲੋਮਾ ਕਰ ਚੁੱਕੇ ਹੋ, ਤਾਂ ਬਹੁਤ ਸਾਰੀਆਂ ਯੂਨੀਵਰਸਿਟੀਆਂ ਜਿਹੜੀਆਂ ਨੇ UK ਦੇ ਵਿੱਚ, ਉਹ ਕ੍ਰੈਡਿਟਸ ਟਰਾਂਸਫਰ ਕਰ ਲੈਂਦੀਆਂ ਨੇ। ਉਹਦਾ ਮਤਲਬ ਕੀ ਹੈ? ਫੋਰ ਐਗਜ਼ਾਮਪਲ, ਤੁਸੀਂ ਪੰਜਾਬ ਦੇ ਵਿੱਚ ਜਾਂ ਰਿਗਾਰਡਲੈਸ ਇਨ ਸਟੇਟ ਇੰਡੀਆ ਦੇ ਵਿੱਚ ਤੁਸੀਂ ਆਪਦੀ ਜੀਐਨਐਮ ਪੂਰੀ ਕਰ ਚੁੱਕੇ ਹੋ ਤੇ ਉਸ ਤੋਂ ਬਾਅਦ ਤੁਸੀਂ ਬੀਐਸਸੀ ਨਰਸਿੰਗ ਪਰਸੂ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਕੋਲੇ ਬਹੁਤ ਵੱਡੀ ਓਪਰਚੁਨਿਟੀ ਹੈ ਕਿ ਤੁਸੀਂ ਕਿਸੇ ਵੀ ਯੂਨੀਵਰਸਿਟੀ ਨੂੰ ਚੂਜ਼ ਕਰ ਸਕਦੇ ਹੋ ਜਿਹੜੀ ਕ੍ਰੈਡਿਟਸ ਟਰਾਂਸਫਰ ਕਰ ਸਕਦੇ ਹੋਵੇ। ਤਾਂ ਇਹਦੇ ਨਾਲ ਕੀ ਹੋਊਗਾ? ਇੱਕ ਤਾਂ ਤੁਹਾਡਾ ਪੈਸਾ ਬਚੂਗਾ, ਠੀਕ ਹੈ। ਦੂਸਰਾ, ਇੰਡੀਆ ਦੇ ਵਿੱਚ ਚਾਰ ਸਾਲ ਦੀ ਬੀਐਸਸੀ ਨਰਸਿੰਗ ਹੁੰਦੀ ਹੈ, ਯੂਨਾਈਟਿਡ ਕਿੰਗਡਮ 'ਚ ਤਿੰਨ ਸਾਲ ਦੀ ਹੈ, ਤਾਂ ਤੁਹਾਡਾ ਤਿੰਨ ਸਾਲ ਤੋਂ ਵੀ ਘੱਟ ਸਮੇਂ ਦੇ ਵਿੱਚ ਤੁਸੀਂ ਆਪਦੀ ਬੀਐਸਸੀ ਨਰਸਿੰਗ ਪੂਰੀ ਕਰ ਸਕਦੇ ਹੋ। ਤੇ ਜਿਹੜੇ ਬੱਚੇ ਟਵੈਲਥ ਤੋਂ ਬਾਅਦ ਪਰਸੂ ਕਰਨਾ ਚਾਹੁੰਦੇ, ਉਹਨਾਂ ਵਾਸਤੇ ਮੈਂ ਪ੍ਰੋਗਰਾਮਸ ਦੀ ਲਿਸਟ ਦੇ ਰਿਹਾ, ਤਾਂ ਤੁਸੀਂ ਧਿਆਨ ਦੇ ਸਕਦੇ ਹੋ। ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਤਾਂ ਤੁਸੀਂ ਅੰਡਰ ਗ੍ਰੈਜੂਏਟ ਪ੍ਰੋਗਰਾਮਸ ਦੇ ਵਿੱਚ ਸਭ ਤੋਂ ਪਹਿਲਾਂ ਜੋ ਕਾਮਨ ਹੈ, that is B S C nursing. ਉਹਦੇ ਵਿੱਚ ਤੁਸੀਂ ਸਪੈਸ਼ਲਾਈਜੇਸ਼ਨਸ ਕੀ ਲੈ ਸਕਦੇ ਹੋ? R N, registered registered nurse, adult and child care, ਤੇ ਥਰਡ ਜਿਹੜੀ ਹੈਗੀ ਆ ਮੈਂਟਲ ਹੈਲਥ ਨਰਸਿੰਗ, ਤਾਂ ਮੈਂਟਲ ਹੈਲਥ ਫੈਸਿਲਿਟੀਜ਼ ਦੇ ਵਿੱਚ ਵੀ ਤੁਸੀਂ ਜਾ ਸਕਦੇ ਹੋ। ਨੰਬਰ ਦੋ ਤੇ ਮੈਂ ਗੱਲ ਕਰਾਂ ਬੀਐਸਸੀ ਫਿਜ਼ੀਓਥੈਰੇਪੀ, ਤੇ ਇਸ ਦੇ ਵਿੱਚ basically physiotherapy is all about recovery from mobility issues. Third number ਤੇ ਮੈਂ ਗੱਲ ਕਰਾਂ B S c biomedical science, that is if you are interested in working as a lab assistant ਜਾਂ ਲੈਬ ਪ੍ਰੋਫੈਸ਼ਨਲਸ ਦੀ ਤਰ੍ਹਾਂ ਜੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਤਾਂ ਇਹ ਡਿਗਰੀ ਤੁਹਾਡੇ ਲਈ ਆ। Then ਜੇ ਆਪਾਂ ਗੱਲ ਕਰੀਏ, if you want to work in medicine, then you could choose B S c pharmacy, B S c occupational therapy for those ਜਿਨ੍ਹਾਂ ਨੂੰ ਲਾਈਕ ਤੁਸੀਂ ਜੇ ਆਪਦਾ ਕੋਈ ਕਲੀਨਿਕ ਰਨ ਕਰਨਾ ਚਾਹੁੰਦੇ ਹੋ, you want to be an occupational physicist, ਤਾਂ ਤੁਸੀਂ ਇਹ ਡਿਗਰੀ ਚੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ B S c radiography, that is we know medical imaging, ਠੀਕ ਹੈ, ਮੈਡੀਕਲ ਟੈਕਨੋਲੋਜੀ ਦੇ ਵਿੱਚ ਜੋ ਵੀ ਚੇਂਜਸ ਆ ਰਹੇ ਨੇ ਫॉर ਇਮੇਜਿੰਗ, ਤਾਂ ਤੁਸੀਂ ਇਹਦੇ ਵਿੱਚ ਜਾ ਸਕਦੇ ਹੋ। ਲਾਸਟ ਤੇ ਹੈਗੀ ਹੈ ਜੀ B S c public health, that is for if you want to be in leadership roles, like policy making ਦੇ ਵਿੱਚ ਜਾਣਾ ਚਾਹੁੰਦੇ ਹੋ, ਤਾਂ ਫਿਰ ਤੁਸੀਂ ਇਹ ਡਿਗਰੀਜ਼ ਚੂਜ਼ ਕਰ ਸਕਦੇ ਹੋ। ਤਾਂ ਇਹ ਸਾਰੇ ਜਿਹੜੇ ਪ੍ਰੋਗਰਾਮਸ ਨੇ, ਇਹ ਅੰਡਰ ਗ੍ਰੈਜੂਏਟ ਪ੍ਰੋਗਰਾਮਸ ਦੀ ਲਿਸਟ ਦੇ ਵਿੱਚ ਨੇ ਜਿਹੜੇ ਤੁਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਅਪਲਾਈ ਕਰ ਸਕਦੇ ਹੋ। ਇਹ ਸਾਰੀ ਲਿਸਟ ਅੰਡਰ ਗ੍ਰੈਜੂਏਟ ਪ੍ਰੋਗਰਾਮਸ ਵਾਸਤੇ ਸੀ, ਬਟ ਜੇ ਤੁਸੀਂ ਪੋਸਟ ਗ੍ਰੈਜੂਏਟ ਪ੍ਰੋਗਰਾਮਸ ਦੀ ਗੱਲ ਕਰੋ ਐਂਡ ਇਨ ਸਪੈਸੀਫਿਕ ਜੇ ਆਪਾਂ ਮਾਸਟਰਸ ਦੀ ਗੱਲ ਕਰੀਏ, ਤਾਂ ਮਾਸਟਰਸ ਦੇ ਵਿੱਚ ਵੀ ਜੋ ਪਹਿਲਾ ਇੱਕ ਆਪਸ਼ਨ ਆਉਂਦਾ, ਜੋ ਕਾਮਨ ਆਪਸ਼ਨ ਹੈ, that is M S c nursing in advance practice, ਤਾਂ ਤੁਸੀਂ ਆਪਦਾ ਸੀਨੀਅਰ ਸਪੈਸ਼ਲਿਸਟ ਨਰਸ ਦਾ ਕਰੀਅਰ ਜਿਹੜਾ ਵਾ ਪਰਸੂ ਕਰ ਸਕਦੇ ਹੋ। Then M S c in physiotherapy, M S c public health, M S c health care management, M S c pharmacology, M S c biomedical technology ਜੇ ਤੁਸੀਂ ਜੈਨੇਟਿਕ ਵਾਲੇ ਪਾਸੇ ਜਾਣਾ, ਜੈਨੇਟਿਕ ਦੇ ਵਿੱਚ ਜਾਣਾ ਚਾਹੁੰਦੇ ਹੋ, M S c health and wellbeing if you want to go into mental health and wellbeing। ਤਾਂ ਜੇ ਤੁਸੀਂ ਇਹਨਾਂ ਦੇ ਵਿੱਚ ਕਰੀਅਰ ਪਰਸੂ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹ ਪ੍ਰੋਗਰਾਮਸ ਚੂਜ਼ ਕਰ ਸਕਦੇ ਹੋ। Now what about the universities and tuition fee structure? First, ਇਹ ਡਿਪੈਂਡ ਕਰਦਾ ਤੁਹਾਡੀ ਪ੍ਰੈਫਰੈਂਸ ਕਿਹੜੇ ਏਰੀਆਜ਼ ਦੇ ਵਿੱਚ ਆ। If you are going into those common selected locations, London, Birmingham ਦੀ ਗੱਲ ਕਰੀਏ, ਜੋ ਦੋ ਇਦਾਂ ਦੀਆਂ ਜਗ੍ਹਾਵਾਂ ਨੇ ਜਿੱਥੇ ਬੱਚਾ ਜਾਣਾ ਚਾਹੁੰਦਾ because ਉੱਥੇ ਉਹਨਾਂ ਦੇ ਕੋਈ ਰਿਲੇਟਿਵ ਆ ਜਾਂ ਕੋਈ ਫਰੈਂਡ ਪਹਿਲਾਂ ਗਏ ਹੋਏ ਆ। Then ਤੁਹਾਡੇ ਕੋਲੇ ਉਹੀ ਲਿਮਟਿਡ ਆਪਸ਼ਨਸ ਰਹਿ ਜਾਂਦੇ ਨੇ। ਕਿਤੇ ਨਾ ਕਿਤੇ ਉਹਨਾਂ ਆਪਸ਼ਨਸ ਦੇ ਵਿੱਚ ਵੀ ਏਜੰਟਸ ਬੱਚੇ ਨੂੰ ਉਹ ਆਪਸ਼ਨਸ ਨਹੀਂ ਦੇ ਪਾਉਂਦਾ ਜਿਹੜੇ ਅਸਲ ਦੇ ਵਿੱਚ ਉਹਨਾਂ ਨੂੰ ਚਾਹੀਦੇ ਹੁੰਦੇ ਨੇ, ਠੀਕ ਹੈ। ਅਸੀਂ ਕੁਝ ਬੱਚੇ ਜਿਹੜੇ ਆ ਨੋਟਿੰਗਮ ਟ੍ਰੈਂਟ ਯੂਨੀਵਰਸਿਟੀ ਦੇ ਵਿੱਚ ਭੇਜ ਰਹੇ ਆ in this September intake. So it's a very good university want if you want to pursue your career in medical sciences. ਤਾਂ ਉਹ ਬੱਚਾ ਜਾ ਰਿਹਾ ਇਸ ਪ੍ਰੋਗਰਾਮ ਦੇ ਵਿੱਚ, ਤਾਂ ਟਿਊਸ਼ਨ ਫੀਸ ਸਟਰਕਚਰਸ ਨੂੰ ਕੰਪੇਅਰ ਕਰੋ। ਸੈਕੰਡਲੀ ਦੇਖੋ ਕਿ ਤੁਹਾਡਾ ਕਾਲਜ ਕਿੰਨੇ ਦਾ ਹੈ। ਜਿਵੇਂ ਬਰਮਿੰਘਮ ਸਿਟੀ ਯੂਨੀਵਰਸਿਟੀ ਦੀ ਆਪਾਂ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਪੜ੍ਹਾਈ ਹੈ ਬੀਐਸਸੀ ਨਰਸਿੰਗ ਦੇ ਵਿੱਚ, ਤਾਂ ਹਫਤੇ ਦੇ ਵਿੱਚ ਦੋ ਦਿਨ ਕਲਾਸਿਸ ਹੁੰਦੀਆਂ ਨੇ ਉਹਨਾਂ ਦੀਆਂ, ਠੀਕ ਹੈ। ਤਾਂ ਉਸ ਤੋਂ ਬਾਅਦ ਜਦੋਂ ਪਲੇਸਮੈਂਟਸ ਦੀ ਗੱਲ ਕਰੀਏ ਤਾਂ ਪਲੇਸਮੈਂਟਸ ਦੇ ਲਈ ਵੀ B C U ਨੂੰ ਕਾਫੀ ਵਧੀਆ ਆਪਸ਼ਨ ਮੰਨਿਆ ਜਾਂਦਾ ਵਾ। So you need to set your preferences straight ਜੇ ਤੁਸੀਂ ਹੁਣ ਨਰਸਿੰਗ ਦੇ ਵਿੱਚ ਕਰਨਾ ਚਾਹੁੰਦੇ ਹੋ। ਬਾਕੀ ਜੇ ਤੁਸੀਂ ਸਾਡੇ ਨਾਲ ਇੱਕ ਓ ਇੱਕ ਮਿਲ ਕੇ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਹੋ for any of your doubts, any of your queries, ਤਾਂ ਤੁਸੀਂ ਸਾਡੇ ਥੱਲੇ ਗਏ ਨੰਬਰ ਤੇ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ। ਤੁਸੀਂ ਮੈਨੂੰ ਆਫਿਸ ਆ ਕੇ ਮਿਲ ਸਕਦੇ ਹੋ and we will talk and discuss about your future one o one. Channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ ਜ਼ਰੂਰ ਕਰਿਓ। ਤੁਹਾਡੇ ਲਈ ਇਦਾਂ ਦੀਆਂ ਇਨਫੋਰਮੇਟਿਵ ਵੀਡੀਓਜ਼ ਲੈ ਕੇ ਮੈਂ ਆਉਂਦਾ ਰਹੂੰਗਾ।